ਪਿੰਡ ਵਿੱਚ ਛੱਪੜ ਦੇ ਪਾਣੀ ਦਾ ਨਿਕਾਸ ਨਹੀਂ ਹੈਗਾ, ਪਾਣੀ ਸਾਡੇ ਕਮਰਿਆਂ ਤੱਕ ਪਹੁੰਚ ਰਿਹਾ ਵਾ। ਸਾਨੂੰ ਬਹੁਤ ਤੰਗੀ ਹੈ, ਗਲੀਆਂ 'ਚ ਪਾਣੀ ਖਲੋਤਾ ਦਾ। ਸਾਨੂੰ ਪਾਣੀ ਦੇ ਨਿਕਾਸ ਨਾਲ ਮਤਲਬ ਆ, ਸਾਡੇ ਪਾਣੀ ਦਾ ਹੱਲ ਹੋਣਾ ਚਾਹੀਦਾ ਵਾ। ਸਾਡੀਆਂ ਗਲੀਆਂ 'ਚ ਪਾਣੀ ਨਹੀਂ ਖਲੋਣਾ ਚਾਹੀਦਾ, ਨਾਲੀਆਂ 'ਚ ਪਾਣੀ ਖਲੋਤਾ ਦਾ, ਗੰਦੇ ਮੱਛਰ ਕਰਕੇ ਬਿਮਾਰੀਆਂ ਪੈਦਾ ਹੋਣ ਦੀਆਂ। ਅਸੀਂ ਬਹੁਤ ਤੰਗ ਆ।
ਕਿਹੜਾ ਪਿੰਡ ਹੈ?
ਤਿੱਬੜ ਪਿੰਡ ਦੇ ਅਸੀਂ ਰਹਿਣ ਵਾਲੇ ਆ।
ਅੱਜ ਕੱਲ੍ਹ ਇਕੱਠੇ ਹੋਏ ਸੀਗੇ?
ਇਸ ਕਰਕੇ ਅਸੀਂ ਇਕੱਠੇ ਹੋਏ ਸੀ, ਸਾਨੂੰ ਪਾਣੀ ਦੀ ਬੜੀ ਪ੍ਰੋਬਲਮ ਆ ਰਹੀ ਹੈ। ਮਾੜੀ ਜਿਹੀ ਬਾਰਿਸ਼ ਆਉਂਦੀ ਹੈ, ਪਾਣੀ ਸਾਡੇ ਕਮਰਿਆਂ 'ਚ ਆਉਂਦਾ ਵਾ। ਤਾਂ ਬਾਰਿਸ਼ ਨਹੀਂ ਆਉਂਦਾ, ਜਿਹੜਾ ਸਾਡੇ ਘਰਾਂ ਦਾ ਪਾਣੀ ਆ, ਰੋਜ਼ ਦੀ ਵਰਤੋਂ ਵਾਲਾ ਪਾਣੀ ਵੀ ਉੱਥੇ ਖਲੋਤਾ ਰਹਿੰਦਾ, ਨਿਕਾਸ ਹੈ ਨਹੀਂ ਪਾਣੀ ਦਾ। ਸਾਡੇ ਬਜ਼ੁਰਗਾਂ ਨੂੰ, ਸਾਡੇ ਬੱਚਿਆਂ ਨੂੰ ਲੰਘਣ ਦੀ ਬਹੁਤ ਤੰਗੀ ਆ ਰਹੀ ਹੈ।
ਸ਼ਿਕਾਇਤ ਕੀਤੀ ਕਿ
ਸ਼ਿਕਾਇਤ ਅੱਗੇ ਇੱਕ ਦੋ ਵਾਰੀ ਅਸੀਂ ਇਹੀ ਸਰਪੰਚਾਂ ਮੈਂਬਰਾਂ ਨੂੰ ਕਿਹਾ, ਕੋਈ ਮਸਲਾ ਨਹੀਂ ਹੱਲ ਹੋਣ ਦਾ। ਸਾਡਾ ਮਸਲਾ ਬੇਸ਼ੱਕ ਆਣ ਕੇ ਸਰ ਕੋਈ ਅੱਗੋਂ ਵੀ ਆਣ ਕੇ ਸਾਡੇ ਪਿੰਡ ਦੇ ਵਿੱਚ ਸਾਡੀਆਂ ਗਲੀਆਂ 'ਚ ਆਣ ਕੇ ਮੌਕਾ ਵੇਖ ਸਕਦੇ ਹੋ।
ਸਾਨੂੰ ਨਾਲੇ ਦੀ ਪ੍ਰੋਬਲਮ ਆ, ਪਾਣੀ ਛੱਪੜ ਦਾ ਪਾਣੀ, ਪਿੰਡ ਦਾ ਪਾਣੀ ਕਿਸੇ ਪਾਸੇ ਨਹੀਂ ਜਾਂਦਾ। ਸਾਨੂੰ ਹੁਣ ਇੱਥੇ ਇਕੱਠੇ ਕੀਤਾ ਗਿਆ, ਸਾਨੂੰ ਗਿਆਰਾਂ ਵਜੇ ਦਾ ਸੱਦਿਆ ਦਾ ਵਾ, ਅਜੇ ਤੱਕ ਕੋਈ ਆਇਆ ਨਹੀਂ। ਕਿਉਂ ਨਹੀਂ ਆਉਂਦਾ? ਤਾਂ ਸਾਡੀ ਕਿਹੜੀ ਗੱਲੋਂ ਦੀ ਸੁਣਾਈ ਹੋਣ ਦੇ ਦੀ? ਸਾਡਾ ਪਾਣੀ ਦੇ ਅੰਦਰ ਜਾਂਦਾ ਦਾ, ਸਾਡੇ ਸਾਡੀਆਂ ਪੇਟੀਆਂ ਤੱਕ ਪਾਣੀ ਅੰਦਰ ਚਲ ਗਿਆ, ਸਾਡਾ ਦਾਜ ਤੱਕ ਸਾਰਾ ਖਰਾਬ ਹੋ ਗਿਆ, ਸਾਡੇ ਗਲ ਗਏ, ਬੈੱਡ ਗਲ ਗਏ। ਦਿਹਾੜੀਦਾਰ ਅਸੀਂ ਬੰਦੇ, ਅਸੀਂ ਕਿੱਥੋਂ ਖੜੇ ਕਰੀਏ? ਸਾਡੇ ਚਾਰ ਚਾਰ ਫ- ਗਲੀਆਂ ਨੀ ਐ ਘਰ ਵਾ ਸਾਡੇ, ਅਸੀਂ ਕਿੱਥੋਂ ਕਰੀਏ? ਅਸੀਂ ਸਾਡੇ ਕੋਲ ਲੰਘਿਆ ਨਹੀਂ ਜਾਂਦਾ, ਸਾਡੇ ਕੋਲ ਸੁੱਕੇ ਵਾਏ ਨਹੀਂ ਲੰਘਿਆ ਜਾਂਦਾ। ਜਦੋਂ ਬਾਰਿਸ਼ ਆਏ ਸਾਡੇ ਅੰਦਰ ਜਾਂਦਾ ਪਾਣੀ। ਸਾਡੇ ਪਾਣੀ ਦਾ ਵਿਕਾਸ ਕੀਤਾ, ਸਾਡੇ ਪਾਣੀ ਦਾ ਵਿਕਾਸ ਕੀਤਾ ਜਾਵੇ।
ਨਾਲੀਆਂ ਦੇ ਪਾਣੀ ਲੋਕਾਂ ਦੀਆਂ।
ਕਿੰਨਾ ਕਿੰਨੀ ਗੰਦਗੀ ਫੈਲੀ ਹੈ?
ਗੰਦਗੀ ਭਾਜੀ, ਆ ਕੇ ਸਾਡਾ ਮੌਕਾ ਦੇਖਾ ਜਾਏ, ਇੰਨੀ ਕੁ ਗੰਦੀ ਗੰਦਗੀ ਆ ਨਾ, ਇੰਨਾ ਕੁ ਮੱਛਰ ਆ, ਸਾਡੇ ਘਰ 'ਚ ਕੋਈ ਨਾ ਕੋਈ ਬਿਮਾਰ ਹੀ ਰਹਿੰਦਾ ਵਾ, ਲੰਘਿਆ ਨਹੀਂ ਜਾਂਦਾ, ਕੋਈ ਨਾ ਕੋਈ ਬਿਮਾਰ ਹੀ ਰਹਿੰਦਾ ਵਾ।
ਬਲਜੀਤ ਸਿੰਘ, ਮੈਂ ਪਿੰਡ ਤਿੱਬੜ ਤੋਂ ਪੰਚ ਹੋਣ ਦੇ ਨਾਤੇ ਸਾਡੇ ਪਿੰਡ ਦੀ ਦਸ ਹਜ਼ਾਰ ਵੋਟ ਆ। ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਸਭ ਤੋਂ ਵੱਡਾ ਪਿੰਡ ਤਿੱਬੜ ਆ। ਇੱਥੇ ਵੀਹ ਕਿੱਲਿਆਂ ਤੋਂ ਪਲੱਸ ਛੱਪੜ ਆ ਤੇ ਵੀਹ ਕਨਾਲਾਂ ਥਾਂ ਨਹੀਂਗਾ ਇੱਥੇ ਬਚਿਆ, ਵੀਹ ਕਨਾਲਾਂ ਥਾਂ ਨਹੀਂ ਬਚਿਆ। ਤੇ ਪਿੰਡ ਦੇ ਲੋਕ ਇੰਨੇ ਪਰੇਸ਼ਾਨ ਨੇ, ਘਰਾਂ ਦੇ ਵਿੱਚ, ਗਲੀਆਂ ਦੇ ਵਿੱਚ ਗੋਡੇ ਗੋਡੇ ਪਾਣੀ ਆ। ਪੰਚਾਇਤ ਨੂੰ ਇੰਨੇ ਪਰੇਸ਼ਾਨ ਪਿੰਡ ਵਾਲੇ ਫਿਰ ਕਰਦੇ ਨੇ ਘਰਾਂ 'ਚ ਆ ਕੇ ਬਹਿ ਕੇ, ਸਾਨੂੰ ਫਿਰ ਕੋਈ ਰਾਹ ਨਹੀਂ ਲੱਭਦਾ। ਪਹਿਲਾਂ ਵੀ ਨਿਸ਼ਾਨਦੇਹੀ ਕਰਾਈ ਪਿੰਡ ਵਾਲਿਆਂ ਨੇ, ਜਿਨ੍ਹਾਂ ਨੇ ਘਰ ਬਣਾ ਲਏ ਉਹਨਾਂ ਰੋਕਤੀ। ਹੁਣ ਜਦੋਂ ਉਹਨਾਂ ਦੇ ਅੱਗੇ ਹੱਥ ਜੋੜਦੇ ਆ ਵੀ ਸਾਰੇ ਪਿੰਡ ਦਾ ਮਸਲਾ, ਸਾਡਾ ਨਿੱਜੀ ਕਿਸੇ ਨਾਲ ਕੋਈ ਵੈਰ ਨਹੀਂ ਹੈਗਾ, ਸਾਰੇ ਸਾਡੇ ਆਪਣੇ ਹੀ ਪਰਿਵਾਰਾਂ ਨੇ। ਇਹਨਾਂ ਨੂੰ ਛੱਪੜ ਹੀ ਲੱਭਾ ਇਹਨਾਂ ਨੂੰ ਘਰ-ਬਾਰ ਬਣਾਉਣ ਵਾਸਤੇ। ਕੀ ਗੱਲ, ਇਹਨਾਂ ਦੇ ਕੋਲ ਆਪਣੀ ਹੋਰ ਜਾਇਦਾਦ ਹੈ ਨਹੀਂ ਸੀ? ਇਹ ਕਰਕੇ ਸਾਡੇ ਲੋਕਾਂ ਦੀ ਭੁੱਖ ਜ਼ਿਆਦਾ ਵੱਧ ਗਈ ਆ। ਜਿਹਦੇ ਘਰ ਦੇ ਅੱਗੇ ਛੱਪੜ, ਉਹ ਕਹਿੰਦਾ ਵੀ ਮੈਂ ਹੀ ਮਾਲਕ ਆ, ਸਾਰੇ ਦਾ ਸਾਰਾ ਮੈਂ ਵਲਣਾ। ਦੂਜੀ ਗੱਲ, ਪੁਲਿਸ ਪ੍ਰਸ਼ਾਸਨ ਦੀ ਮੰਗ ਕੀਤੀ ਆ, ਐਸਐਸਪੀ ਸਾਹਿਬ, ਡੀਸੀ ਸਾਹਿਬ ਦੇ ਆਰਡਰ ਨੇ, ਅਜੇ ਤੱਕ ਪੁਲਿਸ ਪ੍ਰਸ਼ਾਸਨ ਨਹੀਂ ਪਹੁੰਚਿਆ। ਸਾਰਾ ਪਿੰਡ ਤੁਸੀਂ ਵੀਡੀਓ ਬਣਾ ਕੇ ਦੱਸ ਦਿੱਤਾ ਵੀ ਇੱਥੇ ਖੜਾ। ਇੱਕ ਪਾਸੇ ਸਾਰਾ ਪਿੰਡ, ਇੱਕ ਪਾਸੇ ਪੰਚਾਇਤ ਦਾ ਮਤਾ, ਇੱਕ ਪਾਸੇ ਦਸ ਹਜ਼ਾਰ ਵੋਟ ਪਿੰਡ ਦੀ। ਜਦੋਂ ਵੋਟਾਂ ਲੈਣੀਆਂ ਉਦੋਂ ਇੱਥੇ ਇੱਕ ਲੀਡਰ ਆਉਂਦਾ, ਇੱਕ ਜਾਂਦਾ। ਅੱਜ ਤਿੱਬੜ ਸਾਰਾ ਪਾਣੀ 'ਚ ਡੁੱਬਿਆ ਫਿਰਦਾ, ਛੱਪੜ ਲੋਕਾਂ ਨੇ ਮੱਲੇ ਨੇ। ਕਿਉਂ ਨਹੀਂ ਸਰਕਾਰ ਸਾਥ ਕਿਉਂ ਨਹੀਂ ਦੇ ਰਹੀ? ਇਸ ਕਰਕੇ ਆਪਾਂ ਹੱਥ ਜੋੜ ਕੇ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਚੀਜ਼ ਵਾਲੇ ਪਾਸੇ ਧਿਆਨ ਦਿਓ। ਇਹ ਇੱਥੇ ਅੱਧਾ ਪਿੰਡ ਪਾਣੀ ਦੇ ਗਲੀਆਂ ਦੇ ਵਿੱਚ ਪਾਣੀ ਹੈ, ਮੱਛਰ ਆ ਪਿੰਡ ਦੇ ਵਿੱਚ, ਇੰਨਾ ਤੰਗ ਪਰੇਸ਼ਾਨ ਲੋਕ ਹੋ ਰਹੇ ਨੇ, ਨਿਕਾਸੀ ਦਾ ਸਾਧਨ ਹੀ ਕੋਈ ਨਹੀਂ ਰਹਿ ਗਿਆ ਤਿੱਬੜ ਦੇ ਵਿੱਚ ਜੀ।